ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਹੈਮਿਲਟਨ ਦੇ ਵਿੱਚ ਚੋਣ ਪ੍ਰਚਾਰ ਕਰਦੇ ਸਮੇਂ ਵੱਡਾ ਬਿਆਨ ਦਿੱਤਾ ਹੈ। ਪੋਲੀਅਵ ਨੇ ਬੇਘਰ ਕੈਂਪਾਂ ਨੂੰ ਢਾਹ ਦੇਣ ਅਤੇ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਆਪਣੀ ਯੋਜਨਾ ਦੀ ਰੂਪ ਰੇਖਾ ਦਿੱਤੀ ਹੈ ਜੋ ਦੂਜਿਆਂ ਨੂੰ ਜਨਤਕ ਥਾਵਾਂ ਦਾ ਆਨੰਦ ਲੈਣ ਤੋਂ ਰੋਕਦੇ ਨੇ। ਅਤੇ ਪੋਲੀਅਵ ਨੇ ਵਾਅਦਾ ਕੀਤਾ ਹੈ ਕਿ ਉਹ ਪੁਲਿਸ ਨੂੰ ਟੈਂਟ ਸਿਟੀਆਂ ਨੂੰ ਤੋੜਨ ਅਤੇ ਰਹਿਣ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੀ ਆਗਿਆ ਦੇਣਗੇ।
ਕੰਜ਼ਰਵੇਟਿਵ ਨੇਤਾ ਪੀਅਰ ਪੋਲੀਅਵ ਨੇ ਟੈਂਟ ਕੈਂਪਾਂ ਨੂੰ ਗੈਰ ਕਾਨੂੰਨੀ ਬਣਾਉਣ ਦੇ ਲਈ ਅਪਰਾਧਿਕ ਜ਼ਾਬਤੇ ਦੇ ਵਿੱਚ ਸੋਧ ਕਰਨ ਅਤੇ ਪੁਲਿਸ ਨੂੰ ਰਹਿਣ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੀਆਂ ਸ਼ਕਤੀਆਂ ਦੇਣ ਦਾ ਵਾਅਦਾ ਕੀਤਾ ਹੈ, ਜਦੋਂ ਕਿ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹਨਾਂ ਦੇ ਕੋਲ ਰਿਹਾਇਸ਼ ਅਤੇ ਹੋਰ ਸਹਾਇਤਾ ਤੱਕ ਪਹੁੰਚ ਹੋਵੇ। ਪੋਲੀਅਵ ਪੁਲਿਸ ਨੂੰ ਕੈਂਪਾਂ ਨੂੰ ਢਾਹਣ ਅਤੇ ਰਹਿਣ ਦੇ ਲਈ ਤੰਬੂ ਦਾ ਆਸਰਾ ਲੈਣ ਵਾਲਿਆਂ ਨੂੰ ਗ੍ਰਿਫਤਾਰ ਕਰਨ ਦੀ ਸ਼ਕਤੀ ਦੇ ਕੇ ਕੈਨੇਡਾ ਦੀਆਂ ਗਲੀਆਂ ਅਤੇ ਪਾਰਕਾਂ ਨੂੰ ਸਾਫ਼ ਰੱਖਣ ਦਾ ਵਾਅਦਾ ਕਰ ਰਹੀ ਹੈ।
Superpower when they come from these backgrounds. They will have a superpower that they have lived through the worst valleys, and now they can appreciate, appreciate the summit on which they will enjoy their lives. So our plan is clear. First, we will amend the criminal code to give police legal powers so that they can remove individuals who are a danger to public safety and clear public spaces where access is currently blocked by tents and temporary shelters. No more excuses by politicians claiming they don't have the powers. The powers will be right there in the criminal code. No more paralysis from politically correct liberal politicians who are too afraid to take action. Second, we will provide addiction treatment to fifty thousand Canadians. We will return a true housing first model, get people into a home. But, but, but if, if their addiction is the thing preventing them from succeeding in that home, we will get them into addiction treat, treatment. We will treat the, the problem. We'll offer mental health supports, job training, so police can connect the people in these camps with the care and the housing they need.
ਇੰਨਾ ਹੀ ਨਹੀਂ, ਇਸ ਸਾਰੇ ਮਾਮਲੇ ਤੇ ਬੋਲਦੇ ਹੋਏ ਪੋਲੀਅਵ ਨੇ ਅੱਗੇ ਕਿਹਾ ਕਿ ਜਨਤਕ ਥਾਵਾਂ ਸਾਰਿਆਂ ਦੇ ਲਈ ਸੁਰੱਖਿਅਤ ਹੋਣੀਆਂ ਚਾਹੀਦੀਆਂ ਨੇ। ਅਸੀਂ ਆਪਣੀਆਂ ਗਲੀਆਂ ਨੂੰ ਵਾਪਸ ਲੈ ਆਵਾਂਗੇ ਅਤੇ ਆਪਣੇ ਭਾਈਚਾਰੇ ਦੇ ਵਿੱਚ ਵਿਵਸਥਾ ਬਹਾਲ ਕਰਾਂਗੇ ਅਤੇ ਜੋ ਲੋਕ ਇਸ ਸਮੇਂ ਇੰਨਾ ਭਿਆਨਕ ਹਾਲਾਤਾਂ ਦੇ ਵਿੱਚ ਫਸੇ ਹੋਏ ਨੇ, ਅਸੀਂ ਉਹਨਾਂ ਲੋਕਾਂ ਨੂੰ ਇੱਕ ਬਿਹਤਰ ਜ਼ਿੰਦਗੀ ਦਾ ਰਸਤਾ ਦੇਵਾਂਗੇ।
ਇੱਥੇ ਦੱਸਣਾ ਬਣਦਾ ਹੈ ਕਿ ਪੋਲੀਅਵ ਦੇ ਐਲਾਨਾਂ ਦੇ ਵਿੱਚ ਇਹ ਵੇਰਵੇ ਨਹੀਂ ਦਿੱਤੇ ਗਏ ਕਿ ਉਹ ਬੇਘਰ ਲੋਕਾਂ ਨੂੰ ਰਿਹਾਇਸ਼ ਅਤੇ ਇਲਾਜ ਦੇ ਨਾਲ ਕਿਵੇਂ ਜੋੜਨਗੇ ਅਤੇ ਨਾ ਹੀ ਇਹ ਦੱਸਿਆ ਗਿਆ ਕਿ ਇਸ ਦੀ ਕੀਮਤ ਕਿੰਨੀ ਹੋਵੇਗੀ। ਪਰ ਪੋਲੀਅਵ ਦਾ ਪਲੇਟਫਾਰਮ ਸਿਰਫ ਇਹੀ ਕਹਿੰਦਾ ਹੈ ਕਿ ਉਹ ਬੇਘਰਤਾ ਨੂੰ ਖਤਮ ਕਰਨ ਦੇ ਲਈ ਪਹਿਲਾਂ ਰਿਹਾਇਸ਼ ਪਹੁੰਚ ਪੇਸ਼ ਕਰਨਗੇ। Bureau report, channel Punjabi.